ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਆਸੇ-ਪਾਸੇ ਇੰਨੀ ਕੁ ਜ਼ਿਆਦਾ ਖਬਰ ਆਉਂਦੀ ਆ, ਇਦਾਂ ਦੀ ਨਿਊਜ਼ ਆਉਂਦੀ ਆ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕੀ ਹੋ ਕੀ ਰਿਹਾ ਸਾਰੀ ਦੁਨੀਆ, ਮਤਲਬ ਕਿ ਆਸੇ-ਪਾਸੇ ਸਾਡੇ ਜਾਂ ਕੈਨੇਡਾ ਦੀ ਇਕਨੋਮੀ ਬਾਰੇ ਗੱਲਬਾਤ ਕਰਦੇ ਹਾਂ ਤਾਂ। ਹੁਣ ਇੱਕ ਪਾਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਪਿਛਲੇ ਕਾਫੀ ਸਮੇਂ ਤੋਂ ਜੇ ਤੁਸੀਂ ਕਿਸੇ ਵੀ ਇਕਨੋਮਿਸਟ ਨੂੰ ਸੁਣਦੇ ਤਾਂ ਉਹ ਇੱਕ ਗੱਲ ਤੋਂ ਬੜੇ ਹੈਰਾਨ ਸੀ ਕਿ ਜਿਹੜੀ ਇਕਨੋਮੀ ਆ, ਉਹ ਬੇਸਿਕਲੀ ਅਸੀਂ ਰਿਸੈਸ਼ਨ ਦੇ ਵਿੱਚ ਦੀ ਜਾ ਰਹੇ ਹਾਂ ਰਾਈਟ now, ਪਰ ਇੰਨਾ ਫੀਲ ਨਹੀਂ ਹੋ ਰਿਹਾ। ਦੂਜੀ ਚੀਜ਼ ਆ ਜਿਹੜੀ ਬੜੀ ਜਾਣੀ ਸਾਰਿਆਂ ਨੂੰ ਹੈਰਾਨ ਕਰੀ ਜਾ ਰਹੀ ਸੀ, ਉਹ ਇਹ ਸੀ ਕਿ ਸਟਾਕ ਮਾਰਕੀਟ ਆ ਜਿਹੜੀ ਉਹ ਬਹੁਤ ਹੀ ਵਧੀਆ ਚੱਲੀ ਜਾ ਰਹੀ ਹੈ, ਆਲ ਟਾਈਮ ਹਾਈ। ਤੇ ਹੁਣ ਤੁਹਾਨੂੰ ਪਤਾ ਹੀ ਹੋਣਾ ਕਿ ਕੱਲ੍ਹ ਤੁਸੀਂ ਦੇਖਿਆ ਹੀ ਹੋਣਾ ਕਿ ਗੁਆਂਢੀ ਭਾਈ ਸਾਹਿਬ ਨੇ ਲਾਤੇ 100% ਟੈਰਿਫ ਦੁਬਾਰਾ ਚਾਈਨਾ ਤੇ ਲਾਤੇ ਤੇ ਉਹਦੇ ਨਾਲ ਮਾਰਕੀਟ ਕਾਫੀ ਹੱਦ ਤੱਕ ਥੱਲੇ ਆਈ, ਪਰ ਬਹੁਤ ਜ਼ਿਆਦਾ ਨਹੀਂ, ਪਰ ਥੱਲੇ ਜ਼ਰੂਰ ਆਈ, ਕਿਉਂਕਿ ਚਾਈਨਾ ਨੇ ਜਿਹੜੀ ਆਪਣੀ ਰੇਅਰ ਅਰਥ ਮੈਟਲ ਹੁੰਦੀਆਂ ਨੇ, ਜਿਹੜੀਆਂ ਕਿ ਧਰਤੀ ਦੇ ਵਿੱਚੋਂ ਨਿਕਲਣ ਵਾਲੀਆਂ ਉਹ ਧਾਤਾਂ ਜਿਹੜੀਆਂ ਕਿ ਸਾਡੇ ਫੋਨਾਂ ਜਾਂ ਕੰਪਿਊਟਰਾਂ ਜਾਂ ਹੋਰਾਂ ਚੀਜ਼ਾਂ ਦੇ ਵਿੱਚ ਬਹੁਤ ਪੈਂਦੀਆਂ ਨੇ, ਉਹਨਾਂ ਨੂੰ ਮਾਰਕੀਟ ਨੂੰ ਕੰਟਰੋਲ ਕੀਤਾ ਤੇ ਉਹ ਇਸੇ ਗੱਲ ਤੋਂ ਖਫਾ ਹੋ ਕੇ ਉਹਨੇ ਉਹ ਲਾ ਦਿੱਤੇ ਨੇ। ਤੇ ਇਹ ਕੋਈ ਪਤਾ ਨਹੀਂ ਕਿਹੜੇ ਵਕਤ ਕਿਹੜੀ ਜਿਹੜੀ ਹੈਗੀ ਆ ਸਿਚੁਏਸ਼ਨ ਆ, ਕਦੋਂ ਕਿੱਧਰਲੇ ਪਾਸੇ ਨੂੰ ਬਦਲ ਜਾਂਦੀ ਆ। ਪਰ ਇਹ ਪਹਿਲੀ ਵਾਰੀ, ਮਤਲਬ ਕਿ ਕਾਫੀ ਸਮੇਂ ਬਾਅਦ ਪਹਿਲੀ ਵਾਰੀ ਹੋਇਆ ਕਿ ਕੱਲ੍ਹ ਉਹ ਮਾਰਕੀਟ ਨੂੰ ਫਰਕ ਪਿਆ। ਉਹਦਾ ਕਾਫੀ ਜ਼ਿਆਦਾ ਲੋਕਾਂ ਤੇ ਦੇਖਣ ਨੂੰ ਅਸਰ ਵੀ ਮਿਲ ਰਿਹਾ। ਪਰ ਹੁਣ ਨਾਲ ਦੀ ਨਾਲ ਹੀ ਜਿਹੜੀ ਚੰਗੀ ਨਿਊਜ਼ ਆ, ਉਹ ਇਹ ਆ ਕਿ ਬਿਲਕੁਲ ਵੀ ਇਹ ਨਹੀਂ ਸੀ ਕੋਈ ਵੀ ਬੰਦਾ ਭਵਿੱਖਬਾਣੀ ਕਰ ਸਕਿਆ ਕਿ ਕੈਨੇਡਾ ਦੇ ਵਿੱਚ ਜੌਬਾਂ ਨੇ ਜਿਹੜੀਆਂ ਉਹ ਇਸ ਹੱਦ ਤੱਕ ਵੱਧ ਜਾਣਗੀਆਂ। ਕੈਨੇਡਾ ਨੇ ਸਤੰਬਰ ਦੇ ਮਹੀਨੇ ਜੀ 60,000 ਨਵੀਂ ਜੌਬ ਐਡ ਕੀਤੀ। ਹੁਣ 60,000 ਜੌਬ ਐਡ ਜ਼ਰੂਰ ਕੀਤੀ ਤੇ ਉਹਦਾ ਸਾਰਿਆਂ ਨਾਲੋਂ ਜ਼ਿਆਦਾ ਅਸਰ ਕਿੱਥੇ ਆ? ਉਹ ਅਲਬਰਟਾ ਦੇ ਵਿੱਚ। ਅਲਬਰਟਾ ਨੇ 43,000 ਨਵੀਂ ਜੌਬ ਐਡ ਕੀਤੀ। ਅੱਛਾ, ਹੁਣ ਮੈਂ ਉਹਦੀ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਵੀ ਤੁਹਾਨੂੰ ਦੱਸਦਾ ਕਿ ਅਨਐਮਪਲੋਇਮੈਂਟ ਰੇਟ ਕੈਨੇਡਾ ਦਾ 7.1% ਤੇ ਰਿਹਾ, ਅਲਬਰਟਾ ਦਾ ਥੋੜ੍ਹਾ ਜਿਹਾ 0.02 ਵੱਧ ਕੇ 7.8% ਤੇ ਗਿਆ। ਤੇ ਪਰ ਜਿਵੇਂ ਹੁਣ ਕੈਨੇਡਾ ਨੇ ਸਾਰੀਆਂ ਓਵਰਆਲ 46,000 ਪਾਰਟ ਟਾਈਮ ਜੌਬਾਂ ਤਾਂ ਘਟੀਆਂ, ਪਰ ਫੁੱਲ ਟਾਈਮ ਜੌਬਾਂ 1,06,000 ਐਡ ਕੀਤੀਆਂ। ਬਹੁਤ ਕਾਫੀ ਜ਼ਿਆਦਾ ਜਿਹੜੀਆਂ ਫੁੱਲ ਟਾਈਮ ਜੌਬਾਂ ਸੀ ਉਹ ਐਡ ਹੋਈਆਂ ਨੇ। ਤੇ ਹੁਣ ਇਹ ਮੈਂ ਤੁਹਾਨੂੰ ਇਹ ਨੰਬਰਸ ਕਾਹਦੇ ਲਈ ਦੇ ਰਿਹਾ? ਉਹ ਇਸ ਕਰਕੇ ਦੇ ਰਿਹਾ ਕਿਉਂਕਿ ਜਿਹੜਾ ਬੈਂਕ ਆਫ ਕੈਨੇਡਾ, ਉਹਨਾਂ ਨੇ 29 ਤਰੀਕ ਨੂੰ ਜਿਹੜਾ ਡਿਸੀਜਨ ਲੈਣਾ, ਉਹਨਾਂ ਨੇ ਇਹ ਸਟਰੋਂਗ ਮਾਰਕੀਟ ਨੂੰ ਵੀ ਕੰਸੀਡਰ ਕਰਕੇ ਚੱਲਣਾ ਵੀ ਮਾਰਕੀਟ ਬੜੀ ਸਟਰੋਂਗ ਚੱਲ ਰਹੀ ਆ। ਹੁਣ ਇਹ ਹੈਰਾਨੀ ਵਾਲੀ ਗੱਲ ਆ, ਟੈਰਿਫ ਵੀ ਲੱਗੇ ਹੋਏ ਨੇ, ਇਕਨੋਮੀ ਵੀ ਬੜੀ ਟਾਈਟ ਹੁੰਦੀ ਜਾ ਰਹੀ ਹੈ, ਸਾਨੂੰ ਸਾਰਿਆਂ ਨੂੰ ਪਤਾ ਵਾ, ਪਰ ਅਸੀਂ 60,000 ਨਵੀਂ ਜੌਬ ਦਾ ਐਡ ਹੋਣਾ ਫਿਰ ਵੀ ਇੱਕ ਕਾਫੀ ਜ਼ਿਆਦਾ ਵੱਡਾ ਨੰਬਰ ਆ ਤੇ ਅਲਬਰਟਾ ਦੇ ਵਿੱਚ 43,000 ਨਵੀਂ ਜੌਬ ਦਾ ਐਡ ਹੋਣਾ। ਤੇ ਹੁਣ ਆਪਾਂ ਜੇ ਗੱਲ ਕਰੀਏ ਜਿਹੜੀ ਇਹਦੇ 'ਚ ਜਿਹੜੀ ਆਪਾਂ ਗੱਲ ਹੈਗੀ ਆ ਕਿ ਸ਼ਹਿਰਾਂ ਦੇ ਮੁਤਾਬਕ ਅਸੀਂ ਕਿਵੇਂ ਹੋਇਆ। ਸ਼ਹਿਰਾਂ ਦੇ ਮੁਤਾਬਕ ਜਿਹੜੀ ਸਾਡੀ ਹੈਗੀ ਆ ਅਨਐਮਪਲੋਇਮੈਂਟ, ਉਹ ਆਪਣੇ ਇਹਦੀ ਐਡਮਿੰਟਨ ਦੀ ਜ਼ਿਆਦਾ 8.8% ਦੇ ਨੇੜੇ ਤੇੜੇ ਰਹੀ, ਪਰ ਕੈਲਗਰੀ ਦੀ ਤਕਰੀਬਨ 8.1% ਦੇ ਨੇੜੇ ਰਹੀ ਤੇ ਅਲਬਰਟਾ ਦੀ ਤੁਹਾਨੂੰ ਜਿਵੇਂ ਦੱਸਿਆ ਸੀ ਵੀ 7.8% ਦੇ ਨੇੜੇ ਤੇੜੇ ਹੈਗੀ ਆ। ਤੇ ਇਹਦੇ 'ਚ ਜਿਹੜੀਆਂ ਆਬਵੀਅਸਲੀ ਕਿਉਂਕਿ ਲੋਕ ਆ ਕਾਫੀ ਜ਼ਿਆਦਾ ਰਹੇ ਨੇ ਸਾਡੇ ਪ੍ਰੋਵਿੰਸ ਵਾਲੇ ਪਾਸੇ ਨੂੰ, ਤਾਂ ਉਹ ਅਬਜ਼ੌਰਬ ਤਾਂ ਬਹੁਤ ਹੋਈ ਜਾ ਰਿਹਾ, ਪਰ ਉਹਦੇ ਨਾਲ ਇਹ ਹੈ ਕਿ ਅਨਐਮਪਲੋਇਮੈਂਟ ਆ ਜਿਹੜੀ ਉਹ ਕਾਫੀ ਜ਼ਿਆਦਾ ਉੱਪਰ ਗਈ ਹੋਈ ਆ। ਹਲੇ ਵੀ ਲੋਕ ਆ ਰਹੇ ਨੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਆਪਾਂ ਆਉਣ ਵਾਲੇ ਸਮੇਂ 'ਚ ਵੀ ਦੇਖਾਂਗੇ ਵੀ ਇਹ ਕਿੱਦਾਂ ਸਾਰਾ ਕੁਝ ਇਹਦਾ ਇਫੈਕਟ ਹੁੰਦਾ ਇਕਨੋਮੀ ਦੇ ਉੱਪਰ ਵੀ ਜਾਂ ਹੋਰਾਂ ਚੀਜ਼ਾਂ ਦੇ ਉੱਪਰ ਵੀ। ਤੇ ਜਦੋਂ ਆਪਾਂ ਹੁਣ ਸਿਟੀ ਦੇ ਬਾਰੇ ਗੱਲ ਕਰਦੇ ਹਾਂ ਕਿ ਸਿਟੀਜ਼ ਸਾਰੀਆਂ ਨੇ ਵਿੱਚ ਕਿਵੇਂ ਕੀਤਾ, ਜਿਵੇਂ ਸਾਨੂੰ ਪਹਿਲਾਂ ਹੀ ਪਤਾ ਕਿ ਕੈਲਗਰੀ ਤੇ ਐਡਮਿੰਟਨ ਦਾ ਅਨਐਮਪਲੋਇਮੈਂਟ ਨੇੜੇ ਤੇੜੇ ਚੱਲੀ ਜਾਂਦਾ ਹੁੰਦਾ, ਉਹ ਐਡਮਿੰਟਨ ਦਾ ਜ਼ਿਆਦਾ ਜੰਪ ਕਰ ਗਿਆ ਹੁਣ, ਪਰ ਲੈਥਬ੍ਰਿਜ ਨੇ ਕਾਫੀ ਜ਼ਿਆਦਾ ਜੰਪ ਕੀਤਾ। ਕਿੱਥੇ ਅੱਗੇ ਉਹਨਾਂ ਦਾ ਅਨਐਮਪਲੋਇਮੈਂਟ 5 ਤੋਂ 6% ਦੇ ਵਿੱਚ ਵਿੱਚ ਰਹਿੰਦਾ ਹੁੰਦਾ ਸੀ, ਹੁਣ ਉਹ ਵੀ 8% ਦੇ ਨੇੜੇ ਤੇੜੇ ਆ ਗਏ ਨੇ। ਉਹਨਾਂ ਦਾ ਵੀ ਕਾਫੀ ਜ਼ਿਆਦਾ ਜੰਪ ਕਰ ਗਿਆ। ਤੇ ਇਹਦੇ ਨਾਲ ਨਾਲ ਹੁਣ ਜਿੰਨਾ ਵੀ ਦੇਖਾਂਗੇ ਵੀ ਅਕਤੂਬਰ 29 ਨੂੰ ਇਹਨਾਂ ਚੀਜ਼ਾਂ ਦਾ ਬੈਂਕ ਆਫ ਕੈਨੇਡਾ ਦੇ ਉੱਪਰ ਕਿੰਨਾ ਕੁ ਅਸਰ ਪੈਂਦਾ, ਉਹਨਾਂ ਨੇ ਜਿਹੜਾ ਫੈਸਲਾ ਲੈਣਾ ਕਿ ਵਿਆਜ ਦੀ ਦਰ ਉਹਨਾਂ ਨੇ ਘਟਾਉਣੀ ਆ। ਜਿਵੇਂ ਜ਼ਿਆਦਾਤਰ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਦੋਂ ਵੀ bank of Canada interest rate ਘਟਾਉਂਦੀ ਆ, ਉਹ ਲਗਾਤਾਰ ਦੋ ਵਾਰ ਤਾਂ ਜ਼ਰੂਰ ਘਟਾਉਂਦੀ ਆ, ਇੱਕੋ ਵਾਰ ਨਹੀਂ ਘਟਾ ਕੇ ਬੰਦ ਕਰ ਦਿੰਦੀ। ਪਰ ਹੁਣ ਵਾਲੇ ਜਿਹੜੇ ਇਹ ਨੰਬਰਸ ਆਏ ਨੇ, ਇਹਨਾਂ ਦਾ ਵੀ ਉਹਨਾਂ ਦੇ ਫੈਸਲੇ ਦੇ ਉੱਪਰ ਜ਼ਰੂਰ ਅਸਰ ਪਊਗਾ ਪਊਗਾ ਤੇ ਉਹ ਆਪਾਂ 29 ਤਰੀਕ ਨੂੰ ਦੇਖਾਂਗੇ। ਤੇ ਦੂਸਰੀ ਗੱਲ ਹੁਣ ਇਸ ਤੋਂ ਬਾਅਦ ਆ ਜਾਂਦੀ ਆ ਕਿ ਜਿਹੜੀ ਆਪਾਂ ਮੌਰਗੇਜ ਦੇ ਰੇਟਾਂ ਦੇ ਉੱਪਰ ਕਿੱਦਾਂ ਦਾ ਅਸਰ ਪੈ ਰਿਹਾ। ਜਿਵੇਂ ਹੁਣ ATB ਵਗੈਰਾ ਜਿਹੜੀ 5 ਸਾਲ ਦੀ ਮੌਰਗੇਜ ਆ 4.09% ਦੇ ਤੇ ਵੀ ਦੇ ਰਹੀ ਆ, ਪਰ ਬਾਕੀ ਦੀਆਂ ਬੈਂਕਾਂ ਨੇ ਜਿਹੜੀਆਂ ਉਹਨਾਂ ਨੇ ਵੀ ਇੰਟਰਸਟ ਰੇਟ ਘਟਾਏ ਹੋਏ ਆ। ਇੱਥੇ ਵੀ ਇਹ ਖਿਆਲ ਰੱਖਿਓ ਕਿ ਜਿਹੜੇ ਹੁੰਦੇ ਆ ਇੰਟਰਸਟ ਰੇਟ, ਇਹ ਨੈਗੋਸ਼ੀਏਬਲ ਹੁੰਦੇ ਨੇ। ਇਹਨਾਂ ਦੇ ਵਿੱਚ ਜਦੋਂ ਤੁਸੀਂ ਬੈਂਕ ਜਾਂਦੇ ਹੋ ਤਾਂ ਤੁਸੀਂ ਇਹਨਾਂ ਨੂੰ ਨੈਗੋਸ਼ੀਏਟ ਕਰ ਸਕਦੇ ਹੋ। ਤੇ ਬਾਕੀ ਰਹੀ ਹੁਣ ਕੈਲਗਰੀ ਦੀ ਮਾਰਕੀਟ ਦੀ ਗੱਲ ਵੀ ਕੈਲਗਰੀ ਦੇ ਵਿੱਚ ਰੀਅਲ ਸਟੇਟ ਮਾਰਕੀਟ 'ਚ ਕੀ ਹੋ ਰਿਹਾ। ਮਾਰਕੀਟ ਤੁਹਾਨੂੰ ਪਤਾ ਹੀ ਆ ਕਾਫੀ ਹੱਦ ਤੱਕ ਜਿਵੇਂ ਹੁਣ ਅੱਗੇ ਨਾਲੋਂ ਸਲੋ ਹੋਈ ਹੋਈ ਆ ਤੇ ਇਹਦਾ ਹਲੇ ਅਸਰ ਸਾਰੀ ਚੀਜ਼ਾਂ ਦਾ ਦਿਖਾਈ ਦੇ ਰਿਹਾ ਕਾਫੀ ਤੇ ਪ੍ਰਾਈਸ ਦੇ ਉੱਪਰ ਵੀ ਕਾਫੀ ਜ਼ਿਆਦਾ ਫਰਕ ਪੈ ਰਿਹਾ ਵਾ। ਇੱਕ ਚੀਜ਼ ਤੁਸੀਂ ਨੋਟਿਸ ਕੀਤੀ ਹੋਊਗੀ, ਪਿਛਲੇ ਕਾਫੀ ਸਮੇਂ ਤੋਂ ਬਹੁਤ ਜ਼ਿਆਦਾ ਰਿਐਲਟਰ ਨੇ ਜਿਹੜੇ ਨਵੇਂ ਘਰਾਂ ਦੀ ਵੀਡੀਓ ਅਕਸਰ ਪਾਉਂਦੇ ਰਹਿੰਦੇ ਆ। ਨਵੇਂ ਘਰਾਂ ਦਾ ਇਹ ਜਿਹੜੀ ਸੇਲ ਆ ਨਾ, ਰੀਅਲ ਸਟੇਟ ਦੇ ਵਿੱਚ ਸਭ ਤੋਂ ਸੌਖੀ ਸੇਲ ਆ ਉਹ। ਇਸੇ ਕਰਕੇ ਉਹਦੇ 'ਚ ਕਾਰਨ ਕੀ ਹੁੰਦਾ ਕਿ ਤੁਸੀਂ ਕੋਈ ਵੀ ਪਲਾਨ ਬੰਦੇ ਨੂੰ ਪਿਕ ਕਰਾ ਦਿੰਦੇ ਹੋ, ਪ੍ਰਾਈਸ ਵੀ ਪਿਕ ਅਗਲੇ ਨੂੰ ਕਹਿ ਦਿੰਦੇ ਹੋ ਵੀ ਤੁਸੀਂ ਸੋਚੋ ਤੁਹਾਨੂੰ ਕਿੰਨੀ ਕੁ ਪ੍ਰਾਈਸ ਦਾ ਤੁਸੀਂ ਘਰ ਲੈਣਾ, ਤੇ ਉਹ ਜਾ ਕੇ ਡਾਕੂਮੈਂਟ ਸਾਈਨ ਕਰਨੇ ਹੁੰਦੇ ਨੇ, ਸਭ ਤੋਂ ਸੌਖਾ ਕੰਮ ਆ। ਜਿਹੜੀ ਅਸਲੀ ਰੀਅਲ ਸਟੇਟ ਦਾ ਪਤਾ ਲੱਗਦਾ ਜਦੋਂ ਤੁਸੀਂ ਸੈਲਰਸ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਬਾਇਰਸ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਨੈਗੋਸ਼ੀਏਸ਼ਨ ਚੱਲ ਰਹੀਆਂ ਨੇ, ਪ੍ਰਾਪਰਟੀ ਕਿੱਦਾਂ ਦੀ ਆ ਉਹਦੇ ਬਾਰੇ ਜਾਣਕਾਰੀ ਲੈਣੀ, ਏਰੀਏ ਬਾਰੇ ਜਾਣਕਾਰੀ ਲੈਣੀ, ਜਿਹੜਾ ਉਹ ਕੰਮ ਆ ਉਹ ਬਹੁਤੇ ਇਸੇ ਕਰਕੇ ਰਿਐਲਟਰ ਨੇ ਜਿਹੜੇ ਉਹ ਨਵੇਂ ਘਰਾਂ ਨੂੰ ਬਾਹਲਾ ਧਿਆਨ ਦਿੰਦੇ ਨੇ ਕਿ ਯਾਰ ਉਹ ਸੌਖਾ ਕੰਮ ਆ ਤੇ ਉਧਰ ਵੇਚ ਕੇ ਗਾਂਹ ਹੋਈਏ। ਪਰ ਜਿਹੜੀ ਅਸਲੀ ਰੀਅਲ ਸਟੇਟ ਦਾ ਉੱਥੋਂ ਸ਼ੁਰੂ ਹੁੰਦੀ ਆ ਜਦੋਂ ਕੋਈ ਵੀ ਪ੍ਰਾਪਰਟੀ ਹੈ ਜਿਹੜੀ ਪ੍ਰੋਪਰ ਦੇਖ ਕੇ ਖਰੀਦਣੀ ਦੇ ਵਿੱਚ ਕਿਸੇ ਦੀ ਬਾਇਰ ਦੀ ਹੈਲਪ ਕਰਨੀ ਜਾਂ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੀ ਹੈਲਪ ਕਰਨੀ ਕਿ ਕਿਵੇਂ ਉਹ ਵਿਕੂਗੀ।
ਇਸੇ ਕਰਕੇ ਜਿਹੜੀ ਤੁਸੀਂ ਦੇਖੋਗੇ ਵੀਡੀਓਜ਼, ਡੀਲ ਵਾਲੀਆਂ ਵੀਡੀਓਜ਼ ਨੇ ਜਿਹੜੀਆਂ, ਉਹ ਬਹੁਤ ਅੱਜ ਕੱਲ੍ਹ ਆਉਂਦੀਆਂ ਜੀ, ਆਜੋ ਤੁਹਾਨੂੰ ਡੀਲ ਦਵਾਈਏ, ਉਹ ਕਾਫੀ ਜ਼ਿਆਦਾ ਆਉਂਦੀਆਂ ਨੇ। ਪਰ ਅਗਰ ਤੁਹਾਨੂੰ ਰੀਅਲ ਐਸਟੇਟ ਬਾਰੇ ਕੋਈ ਐਡਵਾਈਸ ਚਾਹੀਦੀ ਹੋਵੇ ਤਾਂ ਸਾਨੂੰ ਜ਼ਰੂਰ ਕਾਲ ਕਰਿਓ। ਤੇ ਅੱਛਾ, ਹੁਣ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡੇ ਸ਼ਹਿਰ ਦੇ ਵਿੱਚ 730 ਨਵੀਆਂ ਲਿਸਟਿੰਗਸ ਆਈਆਂ ਤੇ 85 ਪ੍ਰਾਪਰਟੀ ਸੀਗੀਆਂ ਜਿਹੜੀਆਂ ਬੈਕ ਔਨ the market ਆਈਆਂ। 746 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ, 16 ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, 427 ਪ੍ਰਾਪਰਟੀਆਂ ਪੈਂਡਿੰਗ ਹੋਈਆਂ ਤੇ 466 ਪ੍ਰਾਪਰਟੀਆਂ ਸੋਲਡ ਹੋਈਆਂ। ਜਿਵੇਂ ਤੁਹਾਨੂੰ ਦੱਸਦੇ ਹੁੰਦੇ, ਅੱਗੇ ਨਾਲੋਂ ਕਾਫੀ ਫਰਕ ਪਿਆ ਹੋਇਆ, ਪਰ ਇਹਨੇ ਘਟਦੇ ਜਾਣਾ ਹਲੇ। ਹਲੇ ਜਨਵਰੀ ਫਰਵਰੀ ਤੱਕ ਇਹ ਨੰਬਰ ਆ ਜਿਹੜੇ ਘਟਦੇ ਜਾਣਗੇ। ਐਕਸਪਾਇਰਡ ਨੇ 113 ਲਿਸਟਿੰਗਸ, 8 ਵਿਡਰਾਨ ਨੇ, 257 ਪ੍ਰਾਪਰਟੀਆਂ ਟਰਮੀਨੇਟ ਹੋਈਆਂ ਹੋਈਆਂ ਨੇ। ਤੇ ਅਗਰ ਤੁਹਾਨੂੰ ਰੀਅਲ ਐਸਟੇਟ ਬਾਰੇ ਕਿਸੇ ਤਰ੍ਹਾਂ ਦੀ ਵੀ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ ਤਾਂ ਸਾਨੂੰ ਜ਼ਰੂਰ ਕਾਲ ਕਰਿਓ। ਮੇਰਾ ਨੰਬਰ ਹੈ 403 699 2345। ਧੰਨਵਾਦ ਜੀ।